ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਤੇ ਅੱਜ ਹੈਗੀ ਆ ਜਿਹੜਾ ਜਸਕਰਨ ਦੀ ਲੋਹੜੀ ਦੇ ਲਈ ਆਪਾਂ ਨੇ ਪਾਠ ਰਖਵਾਇਆ ਹੋਇਆ ਸੀ ਮਨਦੀਪ ਵੱਲ ਉਧਰ, ਸਹਿਜ ਪਾਠ ਸੀਗਾ। ਸੋ ਅੱਜ ਹੈਗੇ ਨੇ ਉਹਦੇ ਭੋਗ। ਸੋ ਆਪਾਂ ਹੋਣ ਲੱਗੇ ਹਾਂ ਜੀ ਰੈਡੀ। ਮੈਂ ਸੋਚਿਆ ਕਿ ਪਹਿਲਾਂ ਆਪਾਂ ਬਲੌਗ ਦੀ ਸ਼ੁਰੂਆਤ ਕਰ ਲਈਏ। ਤੇ ਮਹਿੰਦੀ ਵੀ ਕੱਲ ਆਪਾਂ ਲਗਵਾ ਲਈ ਸੀ, ਨੇਲ ਵੀ ਡਨ ਹੋ ਗਏ ਸੀ, ਲੈਸ਼ਸ ਲਗਵਾ ਲਈਆਂ ਸੀ। ਕਿੰਨੇ ਦਿਨਾਂ ਦੀਆਂ ਤਿਆਰੀਆਂ ਸਾਡੀਆਂ ਚੱਲੀ ਜਾਂਦੀਆਂ ਨੇ। ਬਸ ਮੈਂ ਬਲੌਗ ਨਹੀਂ ਬਣਾ ਪਾਈ ਹੈਗੀ ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਸੀਗੇ। ਤੇ ਸੋ ਅੱਜ ਹੁਣ ਆਪਾਂ ਹੋਈਏ ਫਟਾਫਟ ਰੈਡੀ ਤੇ ਫਿਰ ਚੱਲੀਏ ਉਧਰ ਨੂੰ। ਸੋ ਬਸ ਮੇਰਾ ਥੋੜਾ ਜਿਹਾ ਮੇਕਅਪ ਰਹਿ ਗਿਆ ਤੇ ਮੇਕਅਪ ਕਰੀਏ ਔਰ ਫਿਰ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰਿਆਂ ਦੀ ਤਿਆਰੀ ਬਿਆਰੀ। ਲਓ ਵੀ, ਰੈਡੀ ਸ਼ੈਡੀ ਹੋ ਗਏ ਆਪਾਂ। ਇੱਧਰ ਇੰਦਰਜੀਤ ਵੀ ਰੈਡੀ। ਰੈਡੀ, ਚੱਲੀਏ। ਮੇਕਅਪ ਬੜਾ ਸੋਹਣਾ ਹੋਇਆ ਅੱਜ ਮੇਰਾ, ਹਨਾ? ਬਹੁਤ ਸੋਹਣਾ ਹੋਇਆ। ਚਲੋ ਫਿਰ ਚੱਲੀਏ ਹੁਣ ਸਾਰੇ। ਸ਼ਰਨ ਮਾਤਾ ਨੂੰ ਫੋਨ ਕਰਕੇ ਉਹਨੂੰ ਕੱਢੀਏ ਪਹਿਲਾਂ ਤਾਂ ਅੰਦਰੋਂ। ਆਜੋ ਜੀ।
ਨੈਣ ਜੋਤ ਤੇ ਹੀਨ, ਕਹੋ ਨਾਨਕ ਬਿਧ ਭਈ ਤਉ ਨਾ ਹਰ ਰਸ ਲੀਨ। ਨਿਜ ਘਰ ਦੇਖੋ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਹ ਰਾਖੋ ਮਨ ਮਾਹੀ। ਜਗ ਰਤਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ। ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲ।
ਲਓ ਵੀ, ਬਾਰੀ ਆ ਗਈ ਕਹਿੰਦੇ ਚਾਹ ਪਕੌੜੇ ਦੀ।
ਸਿਰਫ ਗੋਭੀ ਤੇ ਆਲੂ ਦੀ।
ਮੈਂ ਲੈਣ ਗਈ ਆ ਚਾਹ। ਚਲੋ, ਭੁੱਖ ਲੱਗੀ ਪਈ ਆ, ਪਹਿਲਾਂ ਖਾ ਕੇ ਫੇਰ ਮਿਲਦੇ ਆ। ਕੰਮ ਸਾਡੇ ਨਾਲ ਹਮੇਸ਼ਾ ਹੁੰਦਾ, ਘਰੇ ਪ੍ਰੋਗਰਾਮ ਹੁੰਦਾ, ਅਸੀਂ ਕੱਪੜੇ ਖਰੀਦਦੀਆਂ ਫਿਰਦੀਆਂ ਹੁੰਦੀਆਂ।
ਚੱਪਲਾਂ ਜੀ ਆ ਗਈਆਂ।
ਹਾਂ ਲੈ ਭਾਈ, ਗਿੱਲਾ ਲੁੱਟਦੀਆਂ ਫਿਰਦੀਆਂ ਅਸੀਂ। ਇੰਨੀ ਕੁ ਸ਼ਾਪਿੰਗ ਕਰ ਲਈ, ਪਿੱਛੇ ਦਵਾਈਆਂ ਲੈਂਦੀਆਂ ਫਿਰਦੇ ਆ।
ਪਿੱਛੇ ਦਵਾਈਆਂ ਲੈਂਦੇ ਫਿਰਦੀਆਂ।
ਹੁਣ ਅਸੀਂ ਚੱਲੇ ਜੁੱਤੀ ਵਾਲੇ ਦੇ।
ਸਾਡੇ ਬੀਪੀ ਵਧੇ ਹੋਏ ਨੇ।
ਬੀਪੀ ਵੱਧ ਗਏ ਪੈਸੇ ਲਾਉਂਦੀਆਂ ਦੇ। ਹਾਂ, ਸਹੀ ਗੱਲ ਆ। ਲੈ, ਪਹੁੰਚ ਗਏ ਜੁੱਤੀਆਂ ਵਾਲੇ ਦੇ, ਜੁੱਤੀਆਂ ਦੇਖਣ। ਅਸੀਂ ਨਾ ਰੱਜ ਗਈਆਂ।
ਲੈ ਹੋਰ ਵੀ ਹਨੇਰਾ ਕਰਤਾ। ਲਓ ਜੀ, ਟਾਈਮ ਹੋ ਗਿਆ 6:45 ਦਾ ਤੇ ਮੈਂ ਆਈ ਹਾਂ ਹੁਣ ਵਾਪਸ ਘਰ। ਤੇ ਕਿਉਂਕਿ ਪਹਿਲਾਂ ਦੁਪਹਿਰ ਟਾਈਮ ਵੀ ਮੈਂ ਆਈ ਸੀ, ਇੰਨੀਆਂ ਬਲੌਗ ਦੀਆਂ ਕਲਿੱਪ ਮੈਂ ਲੈ ਨਹੀਂ ਪਾਈ ਹੈਗੀ, ਕਿਉਂਕਿ ਇਹ ਵੀ ਇੱਕ ਆਪਣੇ ਘਰ ਦਾ ਹੀ ਫੰਕਸ਼ਨ ਸੀ, ਮੈਂ ਇੰਨੀ ਜ਼ਿਆਦਾ ਬਿਜ਼ੀ ਸੀਗੀ ਇਹਦੇ ਵਿੱਚ ਵੀ। ਤੇ ਫਿਰ ਬਸ ਆਪਾਂ ਆਪਣਾ ਸੂਟ ਵਗੈਰਾ, ਡਰੈਸ ਵਗੈਰਾ ਚੇਂਜ ਕਰਕੇ ਫਿਰ ਉੱਧਰ ਚਲੀ ਗਈ ਸੀ ਮੈਂ। ਫਿਰ ਅਸੀਂ ਗਿੱਲਾਂ ਜਾ ਕੇ ਆਏ, ਕਾਫੀ ਸਾਰਾ ਸਮਾਨ ਸੀਗਾ ਜਿਹੜਾ ਹਜੇ ਵੀ ਪੈਂਡਿੰਗ ਸੀਗਾ ਲੈਣ ਵਾਲਾ, ਉਹ ਲੈ ਕੇ ਆਏ। Then ਫਿਰ ਆ ਕੇ ਕੁਝ ਕੰਮ ਕਾਰ ਜੇ ਕੀਤੇ। ਉਸ ਤੋਂ ਬਾਅਦ ਮੈਂ ਹੁਣ ਆਈ ਹਾਂ ਘਰ ਤੇ ਹੁਣ ਆਰਾਮ ਨਾਲ ਬੈਠ ਕੇ ਆਪਾਂ ਕਰੀਏ ਡਿਨਰ ਤੇ ਉਸ ਤੋਂ ਬਾਅਦ ਕਰੀਏ ਮਾਰਨਿੰਗ ਦੀ ਤਿਆਰੀ ਬੱਚਿਆਂ ਦੀ ਵੀ ਤੇ ਆਪਣੀ ਵੀ। ਤੇ ਮਾਰਨਿੰਗ ਦੇਖਦੇ ਹਾਂ ਜਿਹੜਾ ਕੁਝ ਵੀਅਰ ਕਰਨਾ ਸਾਰਾ ਇੱਕ ਲਾਈਨ ਦੇ ਵਿੱਚ ਲਾ ਕੇ ਰੱਖਦੇ, ਤਾਂ ਕਿ ਥੋੜਾ ਜਿਹਾ ਆਪਾਂ ਨਾ ਮਾਰਨਿੰਗ ਉੱਠ ਘੰਟਾ ਕੁ ਲੇਟ ਲਈਏ ਤੇ ਸਾਰਾ ਕੁਝ ਰੈਡੀ ਹੋਵੇ ਤੇ ਬਸ ਰੈਡੀ ਹੀ ਹੋਣਾ ਹੋਵੇ ਆਪਾਂ। ਬਾਕੀ ਦੇਖਦੇ ਹਾਂ ਜਿੱਦਾਂ ਦਾ ਵੀ ਮਾਰਨਿੰਗ ਦਾ ਵੀ ਸ਼ਡਿਊਲ ਹੋਊ, ਤੁਹਾਨੂੰ ਦੱਸਾਂਗੇ। ਸੋ ਸ਼ਾਇਦ ਅੱਜ ਦੀ ਵੀਡੀਓ ਤਾਂ ਛੋਟੀ ਹੀ ਬਣੀ ਹੋਏਗੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਸੀ ਕਲਿੱਪ ਲੈ ਪਾਉਣ ਦਾ। ਤੇ ਸੋ ਚਲੋ ਜੀ, ਕੋਈ ਨਹੀਂ, ਕੱਲ ਵਾਲੀ ਵੀਡੀਓ ਦੇਖਦੇ ਹਾਂ। ਕੱਲ ਵੀ ਆਪਾਂ ਖੂਬ ਸਾਰਾ ਇੰਜੋਏ ਕਰਨਾ, ਕੱਲ ਹੈਗੀ ਆ ਪਾਰਟੀ ਤੇ ਉਹ ਵੀ ਵੀਡੀਓ ਜ਼ਰੂਰ ਦੇਖਿਓ। ਸੋ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.